ਖਬਰ ਮਿਲੀ ਹੈ ਵੀ 23 ਤਰੀਕ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲੇ ਦੇ ਵਿਚਾਰ ਰਹੇ ਨੇ ਪ੍ਰਣੀਤ ਕੌਰ ਦੇ ਹੱਕ ਚ ਚੋਣ ਪ੍ਰਚਾਰ ਕਰਨ ਦੇ ਉਹਦੇ ਕਰਕੇ ਅਸੀਂ ਅੱਜ ਦੀ ਵਿਸ਼ੇਸ਼ ਪ੍ਰੈਸ ਕਾਨਫਰੰਸ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ ਜਿਹੜਾ ਸੰਯੁਕਤ ਮੋਰਚੇ ਦੀ ical ਦੇ ਤੇ ਸੱਦਾ ਦਿੱਤਾ ਹੋਇਆ ਬੀਜੇਪੀ ਦਾ ਵਿਰੋਧ ਕਰੋ 2021 ਦੇ ਕਿਸਾਨ ਅੰਦੋਲਨ ਦਰਾਂਨ ਜਿਹੜੀਆਂ ਮੋਰਚੇ ਨਾਲ ਜੁੜੀਆਂ ਹੋਈਆਂ ਮੰਗਾਂ ਰਹਿ ਜਾਂਦੇ ਨੇ ਉਹਨਾਂ ਕਰਕੇ ਇਹ 10 ਸਾਲਾਂ ਦੇ ਵਿੱਚ ਬੀਜੇਪੀ ਦੀ ਕਿਸਾਨ ਤੇ ਮਜ਼ਦੂਰ ਵਿਰੋਧੀ ਦਾ ਛੋਟੇ ਦੁਕਾਨਦਾਰ ਤੇ ਛੋਟੇ ਕਾਰੋਬਾਰ ਵਿਰੋਧੀ ਜਿਹੜੀ ਹੁਣ ਤੱਕ ਦੀ ਪਹੁੰਚ ਰਹੀ ਹੈ ਕਾਰਪੋਰੇਟ ਪੱਖੀ ਪਹੁੰਚ ਉਹਦੇ ਖਿਲਾਫ ਅਸੀਂ ਪ੍ਰਦਰਸ਼ਨ ਕਰਨ ਜਾ ਰਹੇ ਹਾਂ ਪਟਿਆਲੇ ਦੇ ਵਿੱਚ ਮੋਦੀ ਦਾ ਜ਼ੋਰਦਾਰ ਵਿਰੋਧ ਕਰਨ ਦੀ ਸਾਡੀ ਤਿਆਰੀ ਹੈ ਅੱਜ ਦੀ ਜਿਹੜੀ ਮੀਟਿੰਗ ਰੱਖੀ ਸੀ ਅਸੀਂ ਉਹਦੇ ਸੰਬੰਧ ਵਿੱਚ ਰੱਖੀ ਸੀ ਤੇ ਉਹਦਾ ਜ਼ੋਰਦਾਰ ਤਿਆਰੀਆਂ ਕਿੰਨੇ ਕਿੰਨੇ ਕਰਨੀਆਂ ਨੇ ਸਾਰੀਆਂ ਉਹ ਅਸੀਂ ਜੋਨ ਬੰਦੀ ਬਣਾ ਕੇ ਸਾਰੇ ਜ਼ਿਲ੍ਹਿਆਂ ਨੂੰ ਕਿਹੜੇ ਕਿਹੜੇ ਜ਼ਿਲ੍ਹੇ ਉਸੇ ਲਾਉਣੇ ਆ ਉਡੀ ਤਿਆਰੀ ਤੇ ਅਸੀਂ ਜ਼ੋਰਦਾਰ ਪ੍ਰਦਰਸ਼ਨ ਕਰਾਂਗੇ ਉਹਦਾ ਕਿੱਥੇ ਕੀ ਹੁੰਦਾ ਉਹ ਮੌਕੇ ਨਾਲ ਅਸੀਂ ਦੇਖੀ ਇਕੱਲੀ ਥੋੜੀ ਜੱਥੇਬੰਦੀ ਬਣੀ ਬਲੂ ਹੋ ਗਈ ਬਾਕੀ ਸਾਰੇ ਸੰਜੋਗ ਤੋਂ ਹਾਂਜੀ ਥੋੜੀ ਜੱਥੇਬੰਦੀ ਹੋਊਗੀ ਹੋਰ ਵੀ ਨਾਲ ਜੀ ਅੱਜ ਦੀ ਘੜੀ ਤਾਂ ਦੇਖੋ ਇਹ ਆ ਵੀ ਹੈ ਤਾਂ ਕਾਲ ਹੈ ਉਸ ਜੁxt ਮੋਰ ਦੇ ਦੀ ਕਾਲ ਆ ਵੀ ਭਾਜੀ ਪੀ ਦਾ ਬਰੋਧ ਕਰੋ ਬੁਦੀ ਦਾ ਬਰੋਧ ਕਰੋ ਦੂਜੇ ਜੱਥੇਬੰਦੀ ਕੀ ਕਰ ਰਹੀਆਂ ਨੇ ਜਿੰਦੱਕ ਉਹਨਾਂ ਨਾਲ ਰابطਾ ਨਹੀਂ ਹੋਇਆ ਅਸੀਂ ਆਪਣੀ ਜੱਥੇਬੰਦੀ ਦੇ ਤੌਰ ਤੇ ਆਪਣੇ ਤੌਰ ਤੇ ਇਹ ਕਰਾਂਗੇ ਉਹ ਕੀ ਕਰਦੀਆਂ ਨੇ ਉਹ ਉਹਨਾਂ ਨੇ ਦੇਖਣਾ ਮੈਨੂੰ ਲੱਗਦਾ ਹੈ ਕਿ ਵਿਰੋਧ ਉਹ ਵੀ ਕਰਨਗੇ ਉਹਨਾਂ ਦਾ ਕੀ ਤਰੀਕਾ ਹੈ ਤਰੀਕਾ ਕਰ ਉਹਨਾਂ ਦਬਦਾ ਹੋਊਗਾ ਪਰ ਸਾਡਾ ਮਨ ਚ ਵੀ ਵੱਖਰਾ ਹੋਊਗਾ ਸਾਡਾ ਐਕਸ਼ਨ ਵੀ ਅਸੀਂ ਅੱਡ ਕਰਾਂਗੇ ਕਿੰਨਾ ਕਿੰਨਾ ਕਿੰਦਾ ਜਿਆਦਾ ਪਲੈਨਿੰਗ ਕੀਤੀ ਹੈ ਕਿ ਕਿਵੇਂ ਜਾਇਓ ਕਿਵੇਂ ਉਸੇ ਜਾਣ ਦਾ ਤਾਂ ਸਾਧਨਾਂ ਤੇ ਜਾਣਦੇ ਜੀ ਬੱਸਾਂ ਤੇ ਜਾਵਾਂਗੇ ਅਸੀਂ ਆਪਣੇ ਵੇਕਲਾਂ ਨਾਲ ਹੀ ਜਾਵਾਂਗੇ ਮਾਰਚ ਕਰਾਂਗੇ ਉਧਰ ਨੂੰ ਪਟਿਆਲੇਵਾਲ ਨੂੰ ਕਿੱਥੇ ਰੋਕਦੇ ਨੇ ਕੀ ਕਰਦੇ ਨੇ ਉਹਨਾਂ ਦੇ ਹਾਲਤ ਕਹੀ ਜੀ ਉਹਨਾਂ ਨੂੰ ਕਹੀ ਜੇ ਮਤਲਬ ਆਦੇਸ਼ ਦਿੱਤੇ ਹੋਏ ਨੇ ਹੋ ਸਕਦਾ ਉਹਨਾਂ ਦੀ ਪਹਿਲਾਂ ਛਾਪੇ ਮਰਦੀ ਜੌਂਤ ਹੋਵੇ ਜਾ ਗਵਨ ਗ੍ਰਿਫਤਾਰ ਕਰਨ ਦੀ ਹੋਵੇ ਉਹਦਾ ਵੀ ਅਸੀਂ ਚਕੰਨੇ ਹੋਵਾਂਗੇ ਇਸ ਗੱਲ ਤੋਂ ਵੀ ਪਰ ਇਹ ਹਰ ਹਾਲਤ ਦੇ ਵਿੱਚ ਜ਼ੋਰਦਾਰ ਪ੍ਰਦਰਸ਼ਨ ਹੋਊਗਾ ਵਿਰੋਧ ਹੋਊਗਾ ਜਿੱਥੇ ਵੀ ਮੋਦੀ ਸਾਹਿਬ ਜਾਣਗੇ ਉੱਥੇ ਉਹਨਾਂ ਦਾ ਵਿਰੋਧ ਹੋਊਗਾ ਇਹ ਪਹਿਲਾ ਪ੍ਰਸ਼ਾਸਨ ਨੇ ਜੋ ਬੰਦੋਬਸਤ ਕੀਤਾ ਉਹ ਪ੍ਰਸ਼ਾਸਨ ਦਾ ਕੰਮ ਹੈ ਉਹਦਾ ਕਰਨਾ ਪ੍ਰਸ਼ਾਸਨ ਨੇ ਆਪਣਾ ਕੰਮ ਕਰਨਾ ਹੈ ਉਹ ਉਹ ਕਿਤੇ ਕੀ ਕਰਦੇ ਨੇ ਮੈਂ ਪਹਿਲਾਂ ਜ਼ਿਕਰ ਕਰਕੇ ਛੱਡਿਆ ਵਿਊ ਛਾਪੇਮਰੀ ਕਰਦੇ ਨੇ ਗ੍ਰਿਫਤਾਰੀਆਂ ਕਰਦੇ ਨੇ ਉਹਦਾ ਅਸੀਂ ਪਹਿਲਾਂ ਧਿਆੜੀਆਂ ਸਾਡੀ ਉਹ ਅਸੀਂ ਪੂਰਾ ਬੰਦੋਬਸਤ ਹੋਇਆ ਅਸੀਂ ਵੀ ਚੌਕਸ ਰਹਾਂਗੇ ਉਹਦੇ ਕਰਕੇ ਵੀ ਤੇ ਜੇ ਪ੍ਰਸ਼ਾਸਨ ਹੁਣ ਦੇਊਗਾ ਤਾਂ ਜ਼ੋਰਦਾਰ ਪ੍ਰੋਟੈਕਸ਼ਨ ਕਰਾਂਗੇ ਅਸੀਂ ਉਹਦੇ ਤਰੀਕੇ ਨਾਲੇ ਆਪਦੇ ਤਰੀਕੇ ਨਾਲੇ ਉਹਦਾ 23 ਦੇ ਪ੍ਰੋਗਰਾਮ ਆਪਟਿਆ ਦੇ ਜੀ ਆ ਜੇ ਕੋਵੀ ਦਾ ਵੀ ਅੱਜ ਥੋੜਾ ਕੋਵੀ ਜਲੰਧਰ ਵਗਦਾ ਪਹਿਲੇ 23 ਦੇ ਪ੍ਰੋਗਰਾਮ ਥੋੜਾ ਸ਼ੋਭੀ ਦਾ ਵੀ ਅਸੀਂ ਫਿਰ ਹਾਲ 23 ਤਰੀਕ ਵਾਲਾ 23 ਵਾਲਾ ਹੈਗਾ ਕਹਾਂ ਉਹ 24 ਨੂੰ ਜਲੰਧਰ ਜਾ ਰਹੇ ਨੇ 24 ਦੇ ਵਿੱਚ ਜਲੰਧਰ ਵਾਲੇ ਜਿੱਥੇ ਬੰਨੀਆਂ ਕੀ ਸੋਚਦੇ ਨੇ ਮੇਰੇ ਖਿਆਲ ਚ 25 ਦਾ ਗਰਦਾਸਪੁਰ ਦਾ ਪਿੰਨ ਦਿਨਾਂ ਦਾ ਪਤਾ ਲੱਗਿਆ ਵੀ ਉਹਨਾਂ ਨੇ 8 ਜਗ੍ਹਾ ਤੇ ਹੋਰ 5 ਜਗ੍ਹਾ ਤੇ ਹੋਰ ਆਉਣਾ ਹੈ ਉਹਦੇ ਬਾਰੇ ਜਾਣਕਾਰੀ ਜਿ ਮਿਲੀ ਅੱਗੇ ਜਿਹੀ ਜਾਣਕਾਰੀ ਮਿਲਦੀ ਜਾਊਗੀ ਜਿੱਥੇ ਜਿੱਥੇ ਕਿੱਥੇ ਕੀ ਹੁੰਦਾ ਉਸੇ ਮੌਕੇ ਨਾਲ ਦੇਖੋ ਫਿਲਹਾਲ ਤੇਈ ਤਰੀਕਾ ਇਹ ਪਹਿਲਾਂ ਵੀ ਰਾਇਲ ਸੀ ਪਰਸਾਰ ਮੰਤਰੀ ਹੋ ਗਏ ਆਏ ਕਿ ਰਾਜ ਤੋਂ ਮੁੜੀਆਂ ਸੀ ਪ੍ਰੋਸਟਰ ਬੜਾ ਇਹ ਮਾਗਲਾ ਬੜਾ ਤੋਂ ਬੜਿਆ ਪੰਜਾਬ ਨੂੰ ਲੋੜ ਆ ਗਿਆ ਕਿ ਮੁੱਚੇ ਪੰਜਾਬ ਨੂੰ ਸੰਕਟ ਚੜ੍ਹਦੀਆਂ ਨੇ ਅ ਅਧਰੇ ਸੁਰੱਖਿਆ ਪ੍ਰਬੰਧ ਹੋਰ ਵੀ ਕਿੰਦਾ ਦੀ ਵਰਤੋਂ ਹੋ ਰਹੀ ਸੀ ਪਹਿਲਾਂ ਵੀ ਹੋਇਆ ਜਿਹੜਾ ਮਤਲਬ ਪ੍ਰਧਾਨ ਮੰਤਰੀ ਆਏ ਨੇ ਆਪਣੇ ਪਿੱਛੇ ਉਹ ਮੁੜ ਗਏ ਸੀ ਉਹਦਾ ਉਹਦੇ ਕਾਰਨਾਂ ਕਰਕੇ ਮੁੜ ਗਏ ਸੀ ਪ੍ਰਦਰਸ਼ਨਤਾ ਉਹਦਾ ਵੀ ਜ਼ੋਰਦਾਰ ਹੋਏ ਨੇ ਉਹਦਾ ਕੁਝ ਇਸ਼ੂ ਹੋਰ ਸੀਗਾ ਤੇ ਇਹ ਹੁਣ ਹੋਰ ਗੱਲ ਹੈ ਯਾਨੀ ਹੁਣ ਇਸ ਤਰ੍ਹਾਂ ਦੀ ਉਹ ਬਹਾਨੇਬਾਜ਼ੀ ਕਿ ਅਸੀਂ ਮੈਨੂੰ ਪੰਜਾਬ ਦੇ ਵਿੱਚ ਬੜਾ ਖਤਰਾ ਸੀ ਤਾਂ ਉਹਦੇ ਆਪਦੀ ਕਾਰਨਾਂ ਕਰਕੇ ਇਕੱਠ ਨਹੀਂ ਹੋਇਆ ਬਰਸਾਤ ਪੈ ਗਈ ਜਾਂ ਉਹਨਾਂ ਤੋਂ ਬੰਦਬਾਸਤ ਨਹੀਂ ਹੈ ਜਾਂ ਲੋਕ ਨਹੀਂ ਆਏ ਉਹਨਾਂ ਦਾ ਉਹਨਾਂ ਕਾਰਨ ਹੋਊ ਹੁਣ ਤਾਂ ਇਹ ਮਤਲਬ ਚੋਣ ਪ੍ਰਚਾਰ ਦੇ ਵਿੱਚ ਚੋਣ ਦੇ ਵਿੱਚ ਉਹਦਾ ਆਪਦਾ ਕੰਮ ਚੋਣ ਪ੍ਰਚਾਰ ਕਰਨਾ ਆਉਣਾ ਲੋਕਾਂ ਕੋਲੇ ਦੱਸਣ ਦਾ ਉਹਨਾਂ ਦਾ ਜਮੂਰੀ ਹੱਕ ਹੈ ਉਹ ਕਾਹਨ ਅਸੀਂ ਵੀ ਆਪਣੇ ਤਰੀਕੇ ਨਾਲ ਇਹ ਲੋਕਾਂ ਦੱਸਾਂਗੇ ਵੀ ਇਹ ਜਿਹੜੇ ਹੁਣ ਤੁਹਾਡੇ ਕੋਲੇ ਪਰਚੀਆਂ ਲੈ ਕੇ ਪਾਵਰ ਹਾਸਲ ਕਰਨ ਦੀ ਦੁਬਾਰਾ ਆਏ ਨੇ 10 ਸਾਲ ਹੋ ਗਏ ਜਿਹਨਾਂ ਦਾ ਰਾਜ ਕਰੇ 10 ਸਾਲ ਦੇ ਵਿੱਚ ਕੀ ਕਰਦੇ ਰਹੇ ਨੇ ਤੇ ਲੋਕਾਂ ਨਾਲ ਇਹਨਾਂ ਨੇ ਕਿੰਨੇ ਧੋਖ ਵਿਸ਼ਵਾਸ ਘਾਟ ਕੀਤਾ ਤੇ ਕਿਹੜੇ ਕਿਹੜੇ ਕਾਰਪੋਰੇਟ ਨੂੰ ਮੁਨਾਫੇ ਦੇ ਕੇ ਕਿਹੜੇ ਕਿਹੜੇ ਕਿਤੇਰਾ ਨੇ ਹੁਣ ਤੱਕ ਕਲਾ ਕਲਾ ਕੀਤੇ ਨੇ ਜਿਹੜਾ ਪਰਚੂਨ ਖੇਤਰ ਹੋ ਤਬਾ ਕੀ ਤੈ ਸੋਟੀ ਸੰਦ ਤਬਾ ਕੀ ਹੈ ਸਾਰਾ ਪਬਲਿਕ ਸੈਕਟਰ ਵੇਚ ਕੇ ਕਾਰਪੋਰੇਟਾਂ ਦੇ ਹੱਥਾਂ 'ਚ ਦਿੱਤਾ ਅਸੀਂ ਉਹ ਸਾਰੀਆਂ ਗੱਲਾਂ ਜਿਹੜੀਆਂ ਹੁਣ ਤੱਕ ਦੇ ਇਹਨਾਂ ਨੇ ਇਹਨਾਂ ਨੇ ਬਰਤਾਰੇ ਕਾਰਪੋਰੇਟ ਦੇ ਪਾਕਿਦ ਭੁਗਤੀਆਂ ਨੇ ਕਾਰਪੋਰੇਟਾਂ ਦਾ ਨਫਾ ਨੋਟਬੰਦੀ ਕਰਕੇ ਜੀਐਸਟੀ ਵਗੈਰਾ ਕਰਕੇ ਐਸਸੀਐਲ ਆ ਕੇ ਤੇ ਜਿਹੜੀਆਂ ਵੀ ਇਹਨਾਂ ਨੇ ਹੁਣ ਤੱਕ ਦੀਆਂ ਕਰਗੀਆਂ ਨੇ ਲੋਕਾਂ ਦੇ ਸਾਹਮਣੇ ਨੇ ਲੋਕਾਂ ਨੂੰ ਪਤਾ ਉਹ ਲੈ ਕੇ ਜਾਵਾਂਗੇ ਤੇ ਇਹਨਾਂ ਨੂੰ ਲੰਗੇ ਕਰਾਂਗੇ ਵੀ ਹੁਣ ਇਹ ਇਹਨਾਂ ਨੂੰ ਮੂਨਾ ਲਾਓ ਅਸੀਂ ਸਦਾ ਸ਼ੰਭੂ ਬਾਡਰ ਵਾਲਾ ਉਹਨਾਂ ਸਾਥੀਆਂ ਦਾ ਇਹ ਤਾਂ ਉਹਦਾ ਜਵਾਬ ਵੀ ਦੇ ਸਕਦੇ ਨੇ ਉਹਨਾਂ ਕਿੰਨਾ ਚਿਰ ਚਰਚਾਉਣਾ ਸਮਾਪਤ ਕਰ ਲੈਣਾ ਕਿ ਨਹੀਂ ਕਰਨਾ ਇਹ ਉਹਨਾਂ ਤੇ ਐਸ ਕਰਮ ਨੇ ਅੱਜ ਆਣ ਉਹਨੇ ਕੀਤਾ ਕਿ ਉਹ ਵੀ ਉਹਦੀ ਦਾ ਬੋਧ ਕਰਨਗੇ ਕਿਉਂਕਿ ਬੱਕਰੀ ਨਾਲ ਨਹੀਂ ਤੇ ਬੈਠੇ ਕੰਮ ਨਹੀਂ ਤੇ ਲਾੜ ਤੋਂ ਨਹੀਂ ਐਸਕੇਮ ਦਾ ਨਾਲ ਆ ਜਿਹੜਾ ਮੈਂ ਕਹਿ ਰਿਹਾ ਵੀ ਇਹ ਬੀਜੇਪੀ ਦਾ ਵਿਰੋਧ ਕਰੋ ਇਹ ਐਸਕੇਮ ਦਾ ਨਾਲ ਉਹਨਾਂ ਨੇ ਗੈਰ ਰਾਜਨੀਤਿਕ ਐਸਕੇਮ ਦਾ ਕੀ ਉਹਨਾਂ ਦਾ ਉਹ ਤਾਂ ਸੋਚਣ ਉਹਨਾਂ ਨੇ ਕੀ ਕਰਨਾ ਹੈ ਬੀਜੇਪੀ ਦਾ ਵਿਰੋਧ ਕਰਨਾ ਕਿਵੇਂ ਕਰਨਾ ਕਿਵੇਂ ਨਹੀਂ ਕਰਨਾ ਇਹ ਉਹਨਾਂ ਦਾ ਕੰਮ ਹੈ ਉਹਨੇ ਬਾਰੇ ਆਪਾਂ ਕੁਝ ਨਹੀਂ ਕਰਦੇ ਕਿੰਨੇ ਕਿ ਸੰਖਿਆ ਲਈ ਲੈ ਕੇ ਜਾਣ ਦੇ ਕਿ ਲੋਕੀ ਕਿ ਕਿ ਥਲੇ ਮਾਪੜੇ ਕੁਝ ਜ਼ਿਲ੍ਹਿਆਂ ਦੇ ਬਾਰੇ ਜਾਣੀ ਨਹੀਂ ਇਹ ਅਸੀਂ ਆਏ ਤਾਂ ਜੇ ਨਮੂਨਾ ਹੈ ਅਸੀਂ ਜੇ ਬਣਾਉਣਾ ਹੈ ਵੀ ਕਿੰਨੀ ਕਿ ਤਾਕਤ ਆਪ ਉਥੇ ਲਾ ਦਈਏ ਕਿੰਨੇ ਕਿ ਕਿਹੜੇ ਕਿਹੜੇ ਜਿੰਨਾਂ ਨੂੰ ਭੇਜੀਏ ਇਹ ਅਜੇ ਪੱਕੇ ਤੌਰ ਤੇ ਸਾਡਾ ਫੈਸਲਾ ਨਹੀਂ ਕੀਤਾ ਇਹ ਤੈਹ ਕਰਨਾ ਬਾਕੀ ਹੈ